ਆਹ ਆ ਗਏ ਭਰਾਈ ਵਾਲੇ ਸੈੱਟ, ਠੀਕ ਹੈ। ਤੇ ਆਹ ਡਿਜ਼ਾਈਨ ਦੇਖ ਸਕਦੇ ਹੋ ਤੇ ਭਰਾਈ ਦੇਖ ਸਕਦੇ ਹੋ ਤੁਸੀਂ, ਤੇ ਨੰਬਰ ਵਨ ਕੁਆਲਿਟੀ ਹੈ, ਠੀਕ ਹੈ। ਤੇ ਇਹ ਵੀ ਸੈੱਟ ਆਪਣੇ ਆਰਡਰ ਤੇ ਹੈ। ਆਹ ਦੇਖੋ ਤੁਸੀਂ, ਕੁਆਲਿਟੀ ਦੇਖੋ, ਠੀਕ ਹੈ। ਤੇ ਆਹ ਦੇਖੋ,
ਬਰਾਊਨ ਕਹਿੰਦਾ ਸੀਗਾ ਆਹ ਚਿੱਟਾ।
ਆ ਦੇਖ ਸਕਦੇ ਹੋ। ਤੇ ਆਪਣਾ ਰੋਹਿਤ ਮਿਸਤਰੀ ਹੈ, ਇਹੀ ਤਿਆਰ ਕਰਦਾ, ਠੀਕ ਹੈ। ਆਹ ਦੇਖੋ, ਕਰ ਰਿਹਾ ਤਿਆਰ ਇਹ ਤੇ, ਠੀਕ ਹੈ। ਤੇ ਤੁਹਾਨੂੰ ਵੀ ਜੇ ਜ਼ਰੂਰਤ ਹੈ ਭਰਾਈ ਵਾਲੀ ਕੁਰਸੀ ਦੀ ਜਾਂ ਕਿਸੇ ਡਾਈਨਿੰਗ ਟੇਬਲ ਦੀ, ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਤਾਂ ਜੋ ਆਪਾਂ ਨੂੰ ਨਵੇਂ ਨਵੇਂ ਡਿਜ਼ਾਈਨਾਂ ਤੇ ਤੇ ਬਾਕੀ ਤੁਹਾਨੂੰ ਨੰਬਰ ਵਨ ਕੁਆਲਿਟੀ ਮਿਲੂਗੀ, ਠੀਕ ਹੈ। ਜਿਸ ਵੀ ਤਰ੍ਹਾਂ ਤੁਸੀਂ ਕੋਈ ਵੀ ਡਿਜ਼ਾਈਨ 'ਚ ਤਿਆਰ ਕਰਵਾ ਸਕਦੇ ਹੋ ਕੁਰਸੀ, ਆਪਣੀ ਪਸੰਦ ਦਾ ਕੱਪੜਾ ਲਗਵਾ ਸਕਦੇ ਹੋ, ਠੀਕ ਹੈ। ਤਾਂ ਜ਼ਰੂਰ ਸਾਡੇ ਨਾਲ ਸੰਪਰਕ ਕਰਿਓ ਤੇ ਧੰਨਵਾਦ।